ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਪਿੱਛੇ ਜਿਹੇ ਤਾਂ 47 48 ਡਿਗਰੀ ਟੈਂਪਰੇਚਰ ਸੀ। ਉਸ ਬੱਸ ਅੱਡੇ ਤੇ ਤਕਰੀਬਨ ਜਾਣਾ ਗਰੀਬ ਮਜ਼ਦੂਰ ਬੰਦੇ ਨੇ।
ਜਿਵੇਂ ਸਵਾਰੀਆਂ ਆਉਂਦੀਆਂ ਨੇ ਜੀ ਤੁਰ ਕੇ, ਪੈਦਲ ਚੱਲ ਕੇ, ਉਹਨਾਂ ਨੂੰ ਉਰੇ ਖੜਨ ਦੇ ਵਾਸਤੇ ਜਗ੍ਹਾ ਹੀ ਨਹੀਂ ਜੀ। ਉਹ ਵਿਚਾਰੀਆਂ ਉਰੇ ਆ ਕੇ ਫੇਰ ਵੀ ਧੁੱਪੇ ਖੜਦੀਆਂ ਨੇ ਆ ਕੇ।
ਕਿਸੇ ਦਾ ਲੀਡਰ ਦਾ, ਕਿਸੇ ਅਫਸਰ ਦਾ, ਕਿਸੇ ਵੀ ਲੋਕਲ ਸਾਡੇ ਲੀਡਰ ਦਾ ਜਾਂ ਐਮਐਲਏ ਦਾ, ਕਿਸੇ ਦਾ ਵੀ ਇਸ ਪਾਸੇ ਧਿਆਨ ਨਹੀਂ ਨਾ।
ਨਹੀਂ ਹੈਗਾ, ਨਾ ਛਾਂ ਹੈ ਕੋਈ। ਬਜ਼ੁਰਗਾਂ ਨੂੰ ਬਹੁਤ ਔਖਾ ਹੈ, ਸਵਾਰੀ ਨੂੰ ਚੜ੍ਹਨਾ ਉਤਰਨਾ ਕਿੰਨਾ ਔਖਾ ਹੋ ਜਾਂਦਾ।
ਬਾਂਸ 'ਚ ਲੈ ਕੇ ਜਿਹੜੇ ਫਲੈਕਸ ਬੋਰਡ ਪੁਰਾਣੇ ਹੁੰਦੇ, ਉਹਨਾਂ ਦਾ ਉੱਥੇ ਬਣਾਇਆ ਹੋਇਆ, ਕਿਉਂਕਿ ਉਹਨਾਂ ਨੇ ਉੱਥੋਂ ਬੱਸਾਂ ਸਵਾਰੀਆਂ ਬਿਠਾਉਂਦੇ ਆ, ਕਰਦੇ ਆ।
ਹਾਂਜੀ, ਇਹੀ ਮੰਗ ਕਰ ਰਹੇ ਹਾਂ ਜੀ, ਉਰੇ ਬੱਸ ਅੱਡਾ ਬਣਨਾ ਚਾਹੀਦਾ ਜੀ ਦੋਨੋਂ ਸਾਈਡ। ਇੱਧਰ ਖੰਨੇ ਨੂੰ ਜਾਣ ਨੂੰ ਵੀ ਬੱਸ ਅੱਡਾ ਬਣਨਾ ਚਾਹੀਦਾ ਜੀ, ਲੁਧਿਆਣੇ ਨੂੰ ਜਾਣ ਨੂੰ ਵੀ ਬੱਸ ਅੱਡਾ ਬਣਨਾ ਚਾਹੀਦਾ।
ਉਹਦੇ ਥੱਲੇ ਇਕੱਠੇ ਮੱਠੇ ਹੋ ਕੇ ਜਦੋਂ ਮੀਂਹ ਕਣੀ ਪੈਂਦੀ ਹੈ ਜਾਂ ਬਹੁਤੀ ਧੁੱਪ ਹੁੰਦੀ ਆ, ਉਹਦੇ ਥੱਲੇ ਖੜਦੇ ਆ।
ਆਦੇ ਤੇ ਕੋਈ ਖੜਨ ਨੂੰ ਜਗ੍ਹਾ, ਨਾ ਕੋਈ ਬੈਠਣ ਨੂੰ ਜਗ੍ਹਾ, ਨਾ ਕੋਈ ਪਾਣੀ ਦਾ ਇੰਤਜ਼ਾਮ ਆ, ਨਾ ਕੋਈ ਬਾਥਰੂਮ ਦਾ ਇੰਤਜ਼ਾਮ ਆ। ਲੋਕ ਪਰੇਸ਼ਾਨ ਬਹੁਤ ਨੇ, ਬੁਰਾ ਹਾਲ ਆ, ਖੜਨ ਨੂੰ ਜਗ੍ਹਾ ਜਮ੍ਹਾਂ ਨਹੀਂ ਹੈਗੀ।
ਪੁਲ ਖੋਲ੍ਹਿਆ ਸੀ ਮੁੰਡੀਆਂ ਸਾਹਿਬ ਨੇ ਪਿੱਛੇ, ਮੇਰੇ ਖਿਆਲ 7-8 ਮਹੀਨੇ ਹੋ ਗਏ। ਉੱਥੇ ਰੇਲਵੇ ਦੇ ਸਲੀਪਰ ਪਏ ਆ ਸੀਮੈਂਟ ਦੇ ਐਡੇ ਵੱਡੇ ਵੱਡੇ। ਉਹ ਤੇ ਕਿਸੇ ਨਾ ਕਿਸੇ ਮੇਰੇ ਖਿਆਲ ਇੰਤਜ਼ਾਰ ਹੀ ਕਰਦੇ ਵੀ ਕਿਤੇ ਐਕਸੀਡੈਂਟ ਹੋਵੇ, ਕੋਈ ਮਰੇ ਤਾਂ ਹੀ ਚੁਕਾਵਾਂਗੇ।
ਸਾਹਨੇਵਾਲ ਵਿੱਚ ਬੱਸ ਸਟੈਂਡ ਦਾ ਪ੍ਰਬੰਧ ਨਾ ਹੋਣ ਕਰਕੇ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹਨ ਅਤੇ ਲੋਕ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਸਰਕਾਰ ਤੋਂ ਬੱਸ ਅੱਡਾ ਬਣਾਉਣ ਦੀ ਮੰਗ ਵੀ ਕਰ ਰਹੇ ਹਨ। ਇਸ ਮੌਕੇ ਤੇ ਲੋਕਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਮੀਡੀਆ ਤੇ ਅੱਜ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਸਾਹਨੇਵਾਲ ਦੇ ਵਿੱਚ ਬੱਸ ਅੱਡੇ ਦੀ ਜਿਹੜੀ ਮੰਗ ਆ ਉਹ ਪੂਰੀ ਨਹੀਂ ਹੋ ਰਹੀ ਤੇ ਲੋਕਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਆ ਰਹੀਆਂ ਨੇ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਪਿੱਛੇ ਜਿਹੇ ਤਾਂ 47 48 ਡਿਗਰੀ ਟੈਂਪਰੇਚਰ ਸੀ। ਉਸ ਬੱਸ ਅੱਡੇ ਤੇ ਤਕਰੀਬਨ ਜਾਣਾ ਗਰੀਬ ਮਜ਼ਦੂਰ ਬੰਦੇ ਨੇ ਆ। ਉਹ ਪਹਿਲਾਂ ਤਾਂ ਚੌਂਕ ਤੋਂ ਤੁਰ ਕੇ ਜਾਂਦੇ ਆ ਉੱਥੇ ਤੱਕ ਸਵਾਰੀਆਂ ਚੜ੍ਹਨ ਨੂੰ, ਫਿਰ ਜਿਹੜੀਆਂ ਉੱਥੇ ਉਤਰਦੀਆਂ ਨੇ, ਬਜ਼ੁਰਗ ਕਾਫੀ ਉਮਰ ਦੇ ਹੁੰਦੇ, ਲੇਡੀਜ਼ ਹੁੰਦੀਆਂ, ਉਹਨਾਂ ਨਾਲ ਬੱਚੇ ਹੁੰਦੇ ਆ, ਬੈਗ ਹੁੰਦੇ ਆ ਉਹਨਾਂ ਕੋਲੇ, ਉੱਥੋਂ ਫਿਰ ਤੁਰ ਕੇ ਚੌਂਕ ਤੱਕ ਆਉਂਦੇ ਆ। ਕੋਈ ਵੀ ਬੱਸ ਸਾਹਨੇਵਾਲ ਹੇਠਾਂ ਪੁਲ ਦੇ ਥੱਲੇ ਨਹੀਂ ਆਉਂਦੀ, ਸਾਰੀਆਂ ਉੱਪਰੋਂ ਨਿਕਲ ਜਾਂਦੀਆਂ। ਕਿਸੇ ਦਾ ਲੀਡਰ ਦਾ, ਕਿਸੇ ਅਫਸਰ ਦਾ, ਕਿਸੇ ਵੀ ਲੋਕਲ ਸਾਡੇ ਲੀਡਰ ਦਾ ਜਾਂ ਐਮਐਲਏ ਦਾ, ਕਿਸੇ ਦਾ ਵੀ ਇਸ ਪਾਸੇ ਧਿਆਨ ਨਹੀਂ। ਨਾ ਉੱਥੇ ਖੜ੍ਹਨ ਨੂੰ ਕੋਈ ਸ਼ੈੱਡ ਆ, ਨਾ ਕੋਈ ਪਾਣੀ ਦਾ ਪ੍ਰਬੰਧ ਆ, ਨਾ ਕੋਈ ਟੋਇਲਟ ਬਾਥਰੂਮ ਆ। ਬੰਦਿਆਂ ਨੇ ਟੋਇਲਟ ਬਾਥਰੂਮ ਜਾਣਾ ਉਹ ਸੱਜੇ ਖੱਬੇ ਚਲੇ ਜਾਂਦੇ। ਲੇਡੀਜ਼ ਨੂੰ ਬਹੁਤ ਪਰੇਸ਼ਾਨੀਆਂ ਹੁੰਦੀਆਂ ਨੇ, ਬੱਚਿਆਂ ਨੂੰ ਬਹੁਤ ਪਰੇਸ਼ਾਨੀਆਂ ਨੇ ਤੇ ਕਿਸੇ ਕੋਲ ਇੰਨੇ ਪੈਸੇ ਹੁੰਦੇ ਨਹੀਂ ਵੀ ਆਟੋ ਕਰ ਲਵੇ ਤੇ ਜਾਣ ਨੂੰ ਆਉਣ ਨੂੰ। ਬੜੀ ਪ੍ਰੋਬਲਮ ਆ।
ਉਮੀਦ ਕਰਦੇ ਹਾਂ ਵੀ ਸ਼ਾਇਦ ਕੋਈ ਸੁਧਾਰ ਹੋਵੇ, ਕੁਛ ਸੋਚਣ।
ਜਿਸ ਤਰ੍ਹਾਂ ਤੁਸੀਂ ਲਿਖਿਆ ਕਿ ਪੰਜਾਬ ਦਾ ਪਹਿਲਾ ਬੱਸ ਅੱਡਾ ਜਿਹੜਾ ਓਪਨ ਏਅਰ ਕੰਡੀਸ਼ਨਰ ਆ, ਜਿਹੜਾ ਇੱਕ ਟਾਂਚ ਵੀ ਕੀਤੀ ਆ ਤੁਸੀਂ, ਵਿਅੰਗ ਵੀ ਕੀਤਾ ਆਪਣੇ ਢੰਗ ਨਾਲ।
ਬਿਲਕੁਲ ਜੀ, ਉਹ ਓਪਨ ਹੀ ਆ ਵਿਚਾਰੇ। ਉਹ ਜਿਹੜਾ ਇੱਕ ਮੁੰਡਾ ਤਾਂ ਹੈਂਡੀਕੈਪਡ ਆ, ਟਰਾਈਸਾਈਕਲ ਤੇ ਹੁੰਦਾ ਉਹ, ਉਹਨਾਂ ਨੇ ਵਿਚਾਰਿਆਂ ਨੇ ਉੱਥੋਂ ਬਾਂਸ 'ਚ ਲੈ ਕੇ ਜਿਹੜੇ ਫਲੈਕਸ ਬੋਰਡ ਪੁਰਾਣੇ ਹੁੰਦੇ ਉਹਨਾਂ ਦਾ ਉੱਥੇ ਬਣਾਇਆ ਹੋਇਆ, ਕਿਉਂਕਿ ਉਹਨਾਂ ਨੇ ਉੱਥੋਂ ਬੱਸਾਂ ਸਵਾਰੀਆਂ ਬਿਠਾਉਂਦੇ ਆ, ਕਰਦੇ ਆ। ਉਹਦੇ ਥੱਲੇ ਇਕੱਠੇ ਮੱਠੇ ਹੋ ਕੇ ਜਦੋਂ ਮੀਂਹ ਕਣੀ ਪੈਂਦੀ ਆ ਜਾਂ ਬਹੁਤੀ ਧੁੱਪ ਹੁੰਦੀ ਆ, ਉਹਦੇ ਥੱਲੇ ਖੜਦੇ ਆ। ਐਕਸੀਡੈਂਟਾਂ ਦੇ ਬਹੁਤ ਚਾਂਸ ਹੁੰਦੇ ਆ। ਇੱਕ ਨੈਸ਼ਨਲ ਹਾਈਵੇ ਨੇ ਪੱਟਿਆ ਹੋਇਆ ਸਾਰਾ ਕੁਛ। ਅੱਗੇ ਉੱਥੇ ਸਾਡੇ ਸਾਹਮਣੇ ਵਾਲੇ ਪ੍ਰਾਇਮਰੀ ਸੀਨੀਅਰ ਸੈਕੰਡਰੀ ਸਕੂਲ ਦੀ ਕੁੜੀ ਹੁੰਦੀ ਆ, ਸੱਟਾਂ ਵੀ ਲੱਗੀਆਂ ਵਿੱਚ ਡਿੱਗ ਪਈਆਂ ਸੀ ਉਹਦੇ ਆਟੋ ਉਹਨਾਂ ਦਾ, ਉਹਦਾ ਵੀ ਕੋਈ ਹੱਲ ਨਹੀਂ। ਮਤਲਬ ਜਿੱਤਣ ਤੋਂ ਬਾਅਦ ਕੋਈ ਵੀ, ਚਾਹੇ ਅਕਾਲੀ ਹੋਵੇ, ਕਾਂਗਰਸ ਹੋਵੇ, ਬੀਜੇਪੀ ਆ, ਚਾਹੇ ਹੁਣ ਆਦਮੀ, ਇਹਨਾਂ ਦਾ ਫਿਰ ਉੱਪਰੋਂ ਦੇਖ ਕੇ ਲੰਘਦੇ ਆ, ਥੱਲੇ ਧਰਤੀ ਤੇ ਦੇਖਦੇ ਨਹੀਂ ਲੀਡਰ। ਇਹਨਾਂ ਨੂੰ ਦੀਂਹਦਾ ਨਹੀਂ ਹੈ ਵੀ ਕੀ ਹੋ ਰਿਹਾ। ਹੁਣ ਆਪਣੇ ਪੁਲ ਖੋਲ੍ਹਿਆ ਸੀ ਮੁੰਡੀਆਂ ਸਾਹਿਬ ਨੇ ਪਿੱਛੇ, ਮੇਰੇ ਖਿਆਲ 7-8 ਮਹੀਨੇ ਹੋ ਗਏ। ਉੱਥੇ ਰੇਲਵੇ ਦੇ ਸਲੀਪਰ ਪਏ ਆ ਸੀਮੈਂਟ ਦੇ ਐਡੇ ਵੱਡੇ ਵੱਡੇ, ਉਹ ਤੇ ਕਿਸੇ ਨਾ ਕਿਸੇ ਮੇਰੇ ਖਿਆਲ ਇੰਤਜ਼ਾਰ ਹੀ ਕਰ ਰਹੇ ਵੀ ਕਿਤੇ ਐਕਸੀਡੈਂਟ ਹੋਵੇ, ਕੋਈ ਮਰੇ ਤਾਂ ਹੀ ਚੁਕਾਵਾਂਗੇ। 500-700 ਦਾ ਕੰਮ ਆ ਇਹਨਾਂ ਵਾਸਤੇ, 500-700 ਦਾ ਕੰਮ ਨਹੀਂ, ਕਰੇਨ ਨਾਲ ਚੁਕਾ ਕੇ ਸਾਈਡ ਤੇ ਕਰਾ ਦੇਣ। ਉਵੇਂ ਪਏ ਆ, ਸੜਕ ਟੁੱਟੀ ਹੋਈ ਆ, ਵਿੱਚੋਂ ਟੋਏ ਨੇ, ਕਿਸੇ ਦਾ ਧਿਆਨ ਨਹੀਂ ਸਾਹਨੇਵਾਲ 'ਚ। ਤੇ ਮੇਨ ਸਾਡੇ ਪਾਣੀ ਵਾਲੀਆਂ ਟੈਂਕੀਆਂ 7-8 ਬਣੀਆਂ ਹੋਈਆਂ ਨੇ, ਉਹ ਅਕਾਲੀ ਸਰਕਾਰ ਦੇ ਜਾਣ ਤੋਂ ਸਾਲ ਪਹਿਲਾਂ ਦੇ ਬਣੇ, ਅੱਜ ਤੱਕ ਉਹਨਾਂ ਦੇ ਪਾਣੀ ਨਹੀਂ ਆਇਆ, ਪਰ ਉਹਨਾਂ ਦੇ ਬਿੱਲ ਆ ਰਹੇ ਆ ਬਿਜਲੀ ਦੇ, ਕਿਉਂਕਿ ਮੀਟਰ ਲੱਗੇ ਆ, ਉਹਨਾਂ ਮਿਨੀਮਮ ਜੋ ਉਹਨਾਂ ਦਾ ਖਰਚਾ ਉਹ ਬਿੱਲ ਆਉਣਾ। ਕਿਸੇ ਦਾ ਕੋਈ ਧਿਆਨ ਨਹੀਂ, ਬੁਰਾ ਹਾਲ ਆ, ਲਵਾਰਿਸ ਹਲਕਾ। ਤੇ ਉਮੀਦ ਕਰਦੇ ਹਾਂ ਵੀ ਕਿਤੇ ਕੋਈ ਵਧੀਆ ਲੀਡਰ ਆ ਜਾਵੇ ਜਿਹਨੂੰ ਸੋਚ ਸਮਝ ਪੜ੍ਹਿਆ ਲਿਖਿਆ ਹੋਵੇ ਕੋਈ, ਕਿਉਂਕਿ ਪਾਣੀ ਦੀਆਂ ਟੈਂਕੀਆਂ ਰੋਜ਼ ਗੱਲਾਂ ਹੁੰਦੀਆਂ ਨੇ, ਪਾਣੀ ਬਚਾਓ। ਹਰ ਘਰ 'ਚ ਫਿਲਟਰ ਲੱਗਿਆ ਤੇ ਤੁਸੀਂ ਇੱਕ ਗਲਾਸ ਪਾਣੀ ਦਾ ਕੱਢਣ ਨਾਲ 4 ਗਲਾਸ ਵੇਸਟ ਹੁੰਦੇ ਆ, ਤੇ ਇਹ ਪਾਣੀ ਦੀ ਟੈਂਕੀਆਂ ਚਾਲੂ ਨਾ ਹੋਣ ਕਰਕੇ ਹੋ ਰਿਹਾ ਇੰਨਾ ਨੁਕਸਾਨ। ਕਦੇ ਇੱਥੇ ਮੱਛਰ ਦੀ ਪ੍ਰੋਬਲਮ ਆ, ਡੇਂਗੂ ਦੀ ਪ੍ਰੋਬਲਮ ਆ, ਨਗਰ ਕੌਂਸਲ ਦਾ ਕੋਈ ਵਾਲੀ ਵਾਰਸ ਨਹੀਂ ਹੈ, ਕੋਈ ਨਹੀਂ ਦੇਖਦਾ ਵੀ ਇੱਥੇ ਕਿਤੇ ਸਪਰੇਅ ਹੋਈ ਆ, ਕਿਤੇ ਘਾਹ ਫੂਸ ਖੜ੍ਹਾ, ਉਹਦੀ ਕੋਈ ਸਫਾਈ ਕੁਛ ਨਹੀਂ। ਸੜਕਾਂ ਦੇ ਦੋਨੇ ਪਾਸੇ ਚਾਹੇ ਦੋ ਟਰਾਲੀਆਂ ਮਿੱਟੀ ਦੀਆਂ ਭਰ ਲਓ, ਐਂ ਮਿੱਟੀ ਮਿੱਟੀ ਪਈ ਆ, ਸਕੂਟਰ ਮੋਟਰਸਾਈਕਲ ਵਾਲੇ ਕੱਟੇ ਨਾ ਸਾਈਕਲਾਂ ਵਾਲੇ ਭਰ ਜਾਂਦੇ ਵਿਚਾਰੇ। ਬੁਰਾ ਹਾਲ।
ਕੀ ਕਾਰਨ ਮੰਨਦੇ ਹੋ ਜਿਸ ਤਰ੍ਹਾਂ ਇੱਕ ਇਲੈਕਸ਼ਨ ਦੀ ਜਾਂ ਦੇਰੀ ਆ, ਜਾਂ ਕਈ ਜਿਹੜੇ ਉਮੀਦਵਾਰ ਚਾਹਵਾਨ ਵੀ ਸੀ ਪਾਰਟੀ ਦੇ, ਕਈ ਜਿਹੜੇ ਹੁਣ ਘਰਾਂ 'ਚ ਬੈਠ ਗਏ ਆ, ਤੇ ਵਾਲੀ ਵਾਰਸ ਕਿਉਂ ਨਹੀਂ ਲੱਭ ਰਿਹਾ?
ਵਾਲੀ ਵਾਰਸ ਮੇਨ ਤਾਂ ਜੀ ਵਿਧਾਇਕ ਦੀ ਗਲਤੀ ਹੈ। ਵਿਧਾਇਕ ਸਾਹਿਬ ਨੂੰ ਚਾਹੀਦਾ ਵੀ ਉਹਨਾਂ ਨੂੰ ਜਿਨ੍ਹਾਂ ਨੂੰ ਟੈਕਸਾਂ ਲੜਾਉਣੀਆਂ ਉਹਨਾਂ ਨੂੰ ਕਰਨ ਵੀ ਹੱਲਾਸ਼ੇਰੀ ਦੇਣ ਵੀ ਭਾਈ ਲੋਕਾਂ ਦੇ ਵਿੱਚ ਜਾਓ, ਕੰਮ ਕਰੋ। ਹੁਣ ਤਾਂ ਜ਼ਿਆਦਾ ਦੇਣਾ ਚਾਹੀਦਾ, ਕਿਉਂਕਿ ਬਹੁਤ ਬੁਰੀ ਤਰ੍ਹਾਂ ਸਾਹਨੇਵਾਲ ਹਲਕੇ ਤੋਂ ਆਮ ਆਦਮੀ ਪਾਰਟੀ ਪਛੜੀ ਆ। ਬਾਕੀ ਹਲਕਿਆਂ 'ਚ ਬਰਾਬਰ ਸ਼ਰਾਬਰ ਆ ਕੇ ਸਾਹਨੇਵਾਲੋਂ ਡਾਕਟਰ ਅਮਰ ਸਿੰਘ ਜਿੱਤੇ ਆ।
ਇਹਦਾ ਮਤਲਬ ਲੋਕ ਨਾਰਾਜ਼ ਨੇ, ਕੰਮ ਨਹੀਂ ਹੋ ਰਿਹਾ। ਇਸੇ ਕਰਕੇ ਸਭ ਤੋਂ ਵੱਡੀ ਸਾਡੇ ਇਲਾਕੇ 'ਚ ਨਗਰ ਕੌਂਸਲ ਆ ਹਲਕੇ ਸਾਹਨੇਵਾਲ ਦੀ, ਇਹਦਾ ਵੀ ਬੁਰਾ ਹਾਲ ਆ। ਕੋਈ ਨਕਸ਼ਾ ਪਾਸ ਨਹੀਂ ਹੋ ਰਿਹਾ, ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ, ਕੋਈ ਸਫਾਈ ਨਹੀਂ ਹੋ ਰਹੀ। ਤੁਹਾਡੇ ਸਾਹਮਣੇ ਹੀ ਹੈ ਬੱਸ ਸਟੈਂਡ ਦਾ, ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਰੋਜ਼ ਲੰਘਦੇ ਹੋ ਜੀ।
ਸਾਹਨੇਵਾਲ 'ਚ ਬੱਸ ਅੱਡਾ ਜਿਹੜਾ ਕਿੰਨੀ ਦੇਰ ਤੋਂ ਨਹੀਂ ਬਣਿਆ ਹੈਗਾ?
ਸਾਹਨੇਵਾਲ ਜੋ, ਸਤਿ ਸ਼੍ਰੀ ਅਕਾਲ ਸਰ, ਸਾਹਨੇਵਾਲ ਵਿੱਚ ਬੱਸ ਅੱਡਾ ਘੱਟੋ ਘੱਟ ਜੀ 8-9 ਸਾਲ ਹੋ ਗਏ, ਕੋਈ ਬੱਸ ਸਟੈਂਡ ਨਹੀਂ ਉਰੇ ਹੈਗਾ। ਪਰਲੇ ਪਾਸੇ ਤੁਸੀਂ ਦੇਖ ਲਓ ਲੁਧਿਆਣੇ ਵਾਲੀ ਸਾਈਡ, ਉਧਰ ਵੀ ਕੋਈ ਵੀ ਬੱਸ ਅੱਡਾ ਨਹੀਂ ਹੈਗਾ। ਉਧਰ ਵੀ ਉਰੇ ਵੀ ਅਸੀਂ ਆਪ ਪਾਇਆ ਜੀ। ਉਰੇ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ, ਟੀਨਾਂ ਹੀ ਹੈ ਕੋਈ।
ਕਿੰਨੀ ਕੁ ਦਿੱਕਤ ਆਉਂਦੀ ਆ ਗਰਮੀ ਦੇ ਮੌਸਮ 'ਚ ਇੱਥੇ ਜਾਂ
ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਸਰ। ਜਿਵੇਂ ਸਵਾਰੀਆਂ ਆਉਂਦੀਆਂ ਨੇ ਜੀ ਤੁਰ ਕੇ ਪੈਦਲ ਚੱਲ ਕੇ, ਉਹਨਾਂ ਨੂੰ ਉਰੇ ਖੜਨ ਦੇ ਵਾਸਤੇ ਜਗ੍ਹਾ ਹੀ ਨਹੀਂ ਜੀ। ਉਹ ਵਿਚਾਰੀਆਂ ਉਰੇ ਆ ਕੇ ਫੇਰ ਵੀ ਧੁੱਪੇ ਖੜਦੀਆਂ ਨੇ ਆ ਕੇ। ਕੋਲ ਕਿਸੇ ਕੋਲ 2 ਸਾਲ ਦਾ ਬੱਚਾ ਹੁੰਦਾ, ਕਿਸੇ ਕੋਲ 5 ਸਾਲ ਦਾ ਬੱਚਾ ਹੁੰਦਾ ਜੀ।
ਬਾਰਿਸ਼ ਦੇ ਵਿੱਚ ਦਿਨਾਂ ਦੇ ਵਿੱਚ ਕਿੰਨੀ ਕੁ ਦਿੱਕਤ?
ਬਾਰਿਸ਼ ਦੇ ਦਿਨਾਂ ਦੇ ਵਿੱਚ ਤਾਂ ਜੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜੀ। ਇੱਥੇ ਆ ਪਾਣੀ ਭਰ ਜਾਂਦਾ ਜੀ, ਉਰੇ ਸਾਰਾ ਪਾਣੀ ਭਰ ਜਾਂਦਾ ਜੀ। ਉਦੋਂ ਬਾਅਦ ਦੇ ਵਿੱਚ ਜਿਹੜੀਆਂ ਉੱਤੋਂ ਰੋਡ ਦੇ ਉੱਪਰ, ਪੁਲ ਦੇ ਉੱਪਰੋਂ ਜਿਹੜੀਆਂ ਗੱਡੀਆਂ ਉਤਰਦੀਆਂ ਨੇ, ਕਾਰਾਂ, ਜਿਹੜਾ ਇੱਥੇ ਪਾਣੀ ਭਰਿਆ ਹੁੰਦਾ ਉਹ ਸਾਰੇ ਸਵਾਰੀਆਂ ਦੇ ਉੱਤੇ ਪੈਂਦਾ ਜੀ।
ਕੀ ਮੰਗ ਕਰਦੇ ਇੱਥੇ ਬੱਸ ਅੱਡਾ ਬਣਨਾ ਚਾਹੀਦਾ?
ਹਾਂਜੀ, ਇਹੀ ਮੰਗ ਕਰਦੇ ਹਾਂ ਜੀ, ਉਰੇ ਬੱਸ ਅੱਡਾ ਬਣਨਾ ਚਾਹੀਦਾ ਜੀ ਦੋਨੋਂ ਸਾਈਡ। ਇੱਧਰ ਖੰਨੇ ਨੂੰ ਜਾਣ ਨੂੰ ਵੀ ਬੱਸ ਅੱਡਾ ਬਣਨਾ ਚਾਹੀਦਾ ਜੀ, ਲੁਧਿਆਣੇ ਨੂੰ ਜਾਣ ਨੂੰ ਵੀ ਬੱਸ ਅੱਡਾ ਬਣਨਾ ਚਾਹੀਦਾ।
ਪਹਿਲਾਂ ਵੀ ਇੱਕ ਟੈਂਪਰੇਰੀ ਬੱਸ ਸਟੈਂਡ ਬਣਾਇਆ ਗਿਆ ਸੀ, ਜਿਸ ਤਰ੍ਹਾਂ ਬੈਠਣ ਵਾਸਤੇ ਜਗ੍ਹਾ ਵਾ ਉਹ ਵੀ।
ਉੱਥੇ ਜੀ ਉਹ ਜੀ ਟੈਂਪਰੇਰੀ ਬਣਾਇਆ ਗਿਆ ਜੀ, ਮੰਨਦੇ ਉਹਦਾ ਜੀ। ਲੋਕ ਜਿਵੇਂ ਰਾਤ ਨੂੰ ਕੋਈ ਬੰਦੇ ਪੱਟ ਕੇ ਹੀ ਲੈ ਗਏ ਜੀ ਲੋਹਾ ਰਾਤ ਨੂੰ ਕੋਈ, ਜਿਵੇਂ ਕੋਈ ਵੀ ਹੈ ਜੀ। ਹੁਣ ਤੁਹਾਡੇ ਸਾਹਮਣੇ ਹੀ ਆ ਉਹ ਬੱਸ ਅੱਡੇ ਦਾ ਤੁਸੀਂ ਹਾਲ ਦੇਖ ਲਓ ਜੀ, ਉਹਦੇ ਕੋਈ ਕੱਟ ਹੀ ਨਹੀਂ ਹੈਗਾ ਜੀ। ਜਾਂ ਤਾਂ ਕੋਈ ਕੱਟ ਦਿੰਦੇ ਉਰੇ, ਫੇਰ ਬੱਸ ਜਾ ਕੇ ਉੱਥੇ ਲੱਗਦੀ ਜੀ।
ਬੱਸ ਸਟੈਂਡ ਹੁਣ ਬੱਸਾਂ ਸਾਰੀਆਂ ਉੱਪਰ ਦੀ ਪੁਲ ਦੇ ਉੱਪਰ ਦੀ ਆ ਨੇ, ਨੀਚੇ ਪਹਿਲਾਂ ਵੀ ਆਉਂਦੀ ਸੀ ਬੱਸ?
ਪਹਿਲਾਂ ਜੀ ਬੱਸਾਂ ਨੀਚੇ 'ਚ ਹੀ ਆਉਂਦੀਆਂ ਸੀ ਜਦ ਜੀ ਨੀਚੇ ਕੋਈ ਬੱਸ ਅੱਡਾ ਨਹੀਂ ਹੈਗਾ ਥੱਲੇ ਜੀ, ਉਹ ਗੱਡੀਆਂ ਲੇਟ ਹੋਣ ਲੱਗ ਗਈਆਂ ਜੀ। ਪਿੱਛੇ ਜਗਿਆਣੇ ਤੋਂ ਜਗਿਆਣੇ ਜਾਮ ਲੱਗ ਜਾਂਦਾ ਜੀ, ਗੱਡੀਆਂ ਲੇਟ ਹੋ ਜਾਂਦੀਆਂ। ਅੱਧੇ ਘੰਟੇ ਦੇ ਵਿੱਚ ਗੱਡੀ ਆਊਟ ਕਰਦੀ ਆ। ਲੁਧਿਆਣੇ ਤੋਂ ਚੱਲ ਕੇ ਗੱਡੀ ਨੇ ਸਾਹਨੇਵਾਲ ਅੱਧੇ ਘੰਟੇ ਦੇ ਵਿੱਚ ਆਊਟ ਕਰਨਾ ਜੀ। ਜਾਂ ਹੁਣ ਗੱਡੀ ਉਦੋਂ ਮਗਰੋਂ ਹੀ ਗੱਡੀ ਨੇ 3 ਮਿੰਟ ਲੇਟ ਹੋ ਜਾਣਾ ਜੀ ਤੇ 4 ਮਿੰਟ ਫੇਰ, ਤਾਂ ਕਰਕੇ ਜੀ ਫਿਰ ਅਸੀਂ ਪੁਲ ਦੇ ਉੱਪਰ ਜੀ ਲੈ ਕੇ ਆਉਣ ਲੱਗ ਗਏ। ਉੱਤੇ ਸਾਨੂੰ ਗੱਡੀਆਂ ਵਾਲੇ ਨਹੀਂ ਕੋਈ ਕੱਢ ਦਿੰਦੇ ਜੀ, ਕਾਰਾਂ ਵਾਲੇ ਹਾਰਨ ਮਾਰਦੇ ਨੇ ਵੀ ਬੱਸਾਂ ਵਾਲੇ ਜਾਮ ਲਵਾਉਂਦੇ ਨੇ। ਠੀਕ ਹੈ ਜੀ, ਉਹ ਵੀ ਸਹੀ ਨੇ ਕਿਉਂਕਿ ਜੀ ਰਸਤਾ ਛੋਟਾ ਵਾ, ਰਸਤਾ ਛੋਟਾ, ਉਹਦੇ ਕਰਕੇ ਦਿੱਕਤ ਆਉਂਦੀ ਹੈ ਜੀ।
ਆ ਬਹੁਤ ਔਖਾ ਚੱਲ ਕੇ ਲੇਡੀ ਕੀ ਕਰੂਗੀ? ਕਿਤੇ ਬਾਥਰੂਮ ਕਰਨਾ ਹੋਵੇ ਕਿਤੇ ਜਾ ਕੇ ਕਿੱਥੇ ਜਾਊਗੀ ਜਾ ਕੇ? ਹੁਣ ਕਿਤੇ ਜਗ੍ਹਾ ਹੈਗੀ ਉਰੇ ਕਰਨ ਨੂੰ? ਪਾਣੀ ਦਾ ਇੰਤਜ਼ਾਮ ਬਸ ਨਹੀਂ ਹੈਗਾ ਉਰੇ ਵਿਚਾਰਿਆਂ ਦੇ।
ਬੱਸ ਅੱਡਾ ਵੀ ਨਹੀਂ ਹੈਗਾ ਤੇ
ਬੱਸ ਅੱਡਾ ਵੀ ਨਹੀਂ ਹੈਗਾ, ਨਾ ਛਾਂ ਹੈ ਕੋਈ।
ਬਜ਼ੁਰਗਾਂ ਨੂੰ ਬਹੁਤ ਔਖਾ ਹੈ ਸਵਾਰੀ ਨੂੰ ਚੜ੍ਹਨਾ ਉਤਰਨਾ ਕਿੰਨਾ ਔਖਾ ਹੋ ਗਿਆ।
ਹੁਣ ਜਿਵੇਂ ਗਰਮੀ ਬਹੁਤ ਪੈ ਰਹੀ ਹੈ ਉਸ ਸਮੇਂ।
ਹਾਂ, ਗਰਮੀ ਬਹੁਤ ਪੈ ਰਹੀ ਹੈ, ਖੜੂਗੀ ਕਿੱਥੇ ਅਗਲਾ ਜੇ ਕੁਝ ਬਣਾਇਆ ਹੋਇਆ ਬੱਸ ਨੂੰ ਹੋਣਾ ਚਾਹੀਦਾ ਬੱਸ।
ਜੀ।
ਸਤਿ ਸ਼੍ਰੀ ਅਕਾਲ ਜੀ।
ਬੱਸ ਅੱਡੇ ਦੀ ਕਿੰਨੀ ਕੁ ਦਿੱਕਤ ਆ ਇੱਥੇ, ਲੋਕਾਂ ਨੂੰ ਕਿੰਨੀ ਕੁ ਪਰੇਸ਼ਾਨੀ?
ਦਿੱਕਤ ਤਾਂ ਦੇਖ ਲਓ, ਤੁਹਾਡੇ ਸਾਹਮਣੇ ਹੈ, ਫੋਟੋ ਖਿੱਚ ਲਓ। ਨਾ ਦੇ ਤੇ ਕੋਈ ਖੜ੍ਹਨ ਨੂੰ ਜਗ੍ਹਾ, ਨਾ ਕੋਈ ਬੈਠਣ ਨੂੰ ਜਗ੍ਹਾ, ਨਾ ਕੋਈ ਪਾਣੀ ਦਾ ਇੰਤਜ਼ਾਮ ਆ, ਨਾ ਕੋਈ ਬਾਥਰੂਮ ਦਾ ਇੰਤਜ਼ਾਮ ਆ। ਲੋਕ ਪਰੇਸ਼ਾਨ ਬਹੁਤ ਨੇ, ਬੁਰਾ ਹਾਲ ਆ, ਖੜ੍ਹਨ ਨੂੰ ਜਗ੍ਹਾ ਜਮ੍ਹਾਂ ਨਹੀਂ ਹੈਗੀ। ਇਹਦਾ ਕੋਈ ਕਮੇਟੀ ਵਾਲਾ
ਗਰਮੀ ਆ ਤੇ ਜਦੋਂ ਬਾਰਿਸ਼ ਹੁੰਦੀ ਆ ਉਦੋਂ ਕਿੰਨੀ ਕੁ ਦਿੱਕਤ?
ਉਦੋਂ ਤਾਂ ਕੋਈ ਖੜ੍ਹਦੇ ਕੋਈ ਨਹੀਂ ਹੈਗਾ, ਬੁਰਾ ਹਾਲ ਹੋ ਜਾਂਦਾ ਲੋਕਾਂ ਦਾ। ਕੋਈ ਆਟੋਆਂ 'ਚ ਬਹਿ ਕੇ ਜਾਂਦਾ, ਕੋਈ ਕਿਤੇ ਜਾਂਦਾ, ਕੋਈ ਕਿਤੇ। ਨਾ ਜਮ੍ਹਾਂ ਜਗ੍ਹਾ ਨਹੀਂ ਹੈਗੀ ਖੜ੍ਹਨ ਨੂੰ। ਇਹਦਾ ਕਮੇਟੀ ਵਾਲਿਆਂ ਕਹੋ ਤੁਸੀਂ ਵੀ ਇੱਥੇ ਹੱਲ ਕਰਨਾ ਮਾੜਾ ਮੋਟਾ, ਹੋਰ ਨਹੀਂ ਥੋੜ੍ਹਾ ਜਿਹਾ ਸਿਟੀ ਬੱਸ ਵਾਲਿਆਂ ਵਾਂਗ ਸ਼ੈੱਡ ਪਾ ਦੇਣ ਤਾਂ ਵੀ ਲੋਕ ਬੈਠ ਜਿਆ ਕਰਨਗੇ। ਠੀਕ ਹੈ, ਨਾਲੇ ਉਹਨਾਂ ਦੀ ਇਨਕਮ ਵਧੂਗੀ। ਪਰਚੀ ਲਾਉਣ ਹਰ ਇੱਕ ਬੱਸ ਦੀ, ਘੱਟੋ ਘੱਟ 500 ਬੱਸ ਲੰਘਦੀ ਹੈ ਰੋਜ਼, 20 ਰੁਪਏ ਲਾ ਲਓ ਕਿੰਨਾ ਬਣਦਾ, 1000 ਰੁਪਇਆ ਰੋਜ਼ ਦਾ ਬਣਦਾ ਇਹਨਾਂ ਦਾ। ਠੀਕ ਹੈ ਜੀ, ਇੱਕ ਕਰੋ ਮਾੜੀ ਜਿਹੀ ਬੇਨਤੀ ਇਹਨਾਂ ਨੂੰ। ਓਕੇ।
ਜੀ।